ਸਵਾਗਤ ਹੈ ਜੀ ਤੁਹਾਡਾ ਆਪਣੇ ਫੇਸਬੁੱਕ ਪੇਜ ਤੇ YouTube channel ਤੇ ਜੀ। ਅੱਜ ਪਿੰਡ ਸਮਾਲਸਰ ਆਏ ਸੀਗੇ ਜੀ, ਬਾਈ ਦੀ ਮੱਝ ਰਿਪੀਟਰ ਸੀਗੀ ਆ ਸਾਹਮਣੇ ਜਿਹੜੀ ਤੁਸੀਂ ਦੇਖ ਰਹੇ ਹੋ। ਕਿੰਨਾ ਟਾਈਮ ਹੋ ਗਿਆ ਬਾਈ ਇਹਨੂੰ ਰਿਪੀਟ ਕਰਦੀ ਨੂੰ?
ਇਹਨੂੰ 1.5 ਸਾਲ ਹੋ ਗਏ ਸੂਈ ਨੂੰ।
1.5 ਸਾਲ ਹੋ ਗਏ ਜੀ।
ਹਾਂਜੀ ਹਾਂ।
ਕਿੰਨੇ ਕੁ ਵਾਰੀ ਟੀਕਾ ਭਰਾ ਲਿਆ ਜੀ?
ਇਹਦਾ ਟੀਕੇ ਦਾ ਜਾਣ ਗਿਣਤੀ ਭਰਾ ਲਏ, ਪਤਾ ਹੀ ਨਹੀਂ ਹੁਣ।
ਤੇ ਅੱਜ ਆਪਾਂ ਇਹਦੇ ਦਵਾਈ ਭਰੀ ਹੈ ਜੀ ਤੇ ਵਾਈਟ ਮੈਕਸ ਤੇ ਵਾਈਟ ਹਲਕਾ ਸੋਨੋਫਾਸਟਨ ਇੰਜੈਕਸ਼ਨ ਬਾਈ ਨੇ ਲੈ ਕੇ ਦਿੱਤੇ ਆ, ਬਾਇਓਟੀਨ ਮੇਟ ਪਾਊਡਰ ਆ ਜੀ। ਇੱਕ ਬਾਈ ਦੀ ਮੱਝ ਉਹ ਪਰਲੀ ਸੀ ਬਾਈ ਨਾ?
ਹਾਂ, ਉਹ ਪਰਲੇ ਕੰਨੀ ਤੇ।
ਉਹ ਬਾਈ ਦੀ ਮੱਝ ਅੱਜ ਗੱਭਣ ਨਿਕਲੇ ਜੀ, ਚਲੋ ਵਧੀਆ ਗੱਲ ਹੈ, ਉਹ ਵੀ ਟਾਈਮ ਉਹਨੂੰ ਵਾਹਵਾ ਹੋ ਗਿਆ ਸੀਗਾ ਸੂਈ ਨੂੰ। ਤੇ ਆਹ ਮੱਝ ਦੇ ਆਪਾਂ ਟ੍ਰੀਟਮੈਂਟ ਸ਼ੁਰੂ ਕਰਤਾ ਜੀ ਅੱਜ, ਰੱਬ ਸੁੱਖ ਰੱਖੇ, ਕਰ ਲਾਂਗੇ ਗੱਭਣ। ਬਾਈ ਦਾ ਦੁੱਧ ਤੇ ਹੀ ਕੰਮ ਆ ਮੇਨ। ਬਾਈ ਮੱਝਾਂ ਦਾ ਹੀ ਕਰਦੇ ਆ ਜ਼ਿਆਦਾ?
ਹਾਂ, ਮੱਝਾਂ ਜ਼ਿਆਦੇ ਆ ਜੀ।
ਤੇ ਘਰ ਦੀਆਂ ਹੀ ਆ ਸਾਰੀਆਂ?
ਸਾਰੀਆਂ ਤਕਰੀਬਨ ਘਰ ਦੀਆਂ, ਉਹ ਕੱਲੀ ਮੁੱਲ ਲਈ ਵੀ ਆ।
ਅੱਛਾ, ਉਹ ਕੱਲੀ ਮੁੱਲ ਤੇ ਸਪਲੀਮੈਂਟ ਕਿਹੜਾ ਪਾਉਣਾ?
ਜਾਂ ਵਹਿੜ ਲਈ ਮੁੱਲ ਜਿਹੜੀ ਖਾਲੀ ਨਿਕਲ ਗਈ।
ਪਸ਼ੂ ਥੋੜੇ ਲਿੱਸੇ ਆ ਬਾਈ ਯਾਰ, ਹਨਾ?
ਬਸ ਸਪਲੀਮੈਂਟ ਦਾ CRS ਪਾਉਣੇ ਆ ਜੀ।
CRS ਪਾਉਣੇ ਆ।
ਹਾਂਜੀ।
ਤੇ ਉਹ ਐਨਰਜੀ ਬੂਸਟਰ ਪਾਉਣੇ ਆ ਕੋਈ ਜਿਵੇਂ?
ਨਹੀਂ, ਉਹ ਨਹੀਂ।
ਉਹਦੇ ਬਾਰੇ ਮੈਂ ਤੁਹਾਨੂੰ ਦੱਸ ਕੇ ਜਾਂਦਾ। ਐਨਰਜੀ ਬੂਸਟਰ ਐਨਰ ਬੂਸਟ ਹੁੰਦਾ ਜੀ, ਪੰਜੀਰੀ ਹੁੰਦਾ। ਕਈ ਬੰਦੇ ਪੁੱਛਦੇ ਆ ਐਨਰ ਬੂਸਟ ਹੋ ਗਿਆ, ਪੰਜੀਰੀ ਹੋ ਗਿਆ, ਜਿਹਨੂੰ ਬਾਈਪਾਸ ਫੈਟ ਕਹਿੰਦੇ ਆਪਾਂ, ਤੁਸੀਂ ਪਾਸਿਓਂ ਵੀ ਪਾ ਸਕਦੇ ਹੋ, ਜਿਵੇਂ PDS ਦੀ ਵੀ ਆਉਂਦੀ ਹੈ ਬਾਈਪਾਸ ਫੈਟ।
ਅੱਛਾ।
ਤੇ ਬਾਈ ਨੂੰ ਦੱਸ ਕੇ ਜਾਵਾਂਗੇ ਅੱਜ ਇਹਦੇ ਬਾਰੇ ਵੀ ਜੀ, ਠੀਕ ਆ। ਮੇਨ ਇੱਕ ਬਾਈ ਨੇ ਨਾ ਅੱਜ ਮੈਨੂੰ ਵਹਿੜ ਦਿਖਾਈ ਜੀ ਆਹ। ਬਾਈ ਕਹਿੰਦਾ ਵੀ ਇਹਨੂੰ 3 ਮਹੀਨੇ ਹੋ ਗਏ ਡਾਕਟਰ ਲਈ ਨੂੰ, ਕਹਿੰਦਾ ਤੇ ਕਹਿੰਦਾ ਵਹਿੜ ਨੂੰ ਅਸੀਂ ਟ੍ਰਾਂਜੈਕਸ਼ਨ ਪਾਈ ਜਾਂਦੇ ਆ, ਕਹਿੰਦਾ ਵੀ ਲੇਵਾ ਬਣਾਊਗੀ ਇਹ। ਤੇ ਮੈਂ ਬਾਈ ਨੂੰ ਪੁੱਛਿਆ, ਮੈਂ ਕਿਹਾ ਬਾਈ ਗੱਭਣ ਆ ਯਾਰ ਇਹ? ਕਹਿੰਦਾ ਬਾਈ ਚੈੱਕ ਕਰਾ ਕੇ ਲਈ ਹੈ 6 ਮਹੀਨਿਆਂ ਦੀ। ਬਾਈ ਨੇ 6 ਮਹੀਨਿਆਂ ਦੀ ਚੈੱਕ ਕਰਾ ਕੇ ਕਿੰਨੇ ਦੀ ਖਰੀਦੀ ਸੀ ਬਾਈ?
ਇਹ 40,000 ਦੀ।
40,000 ਰੁਪਏ ਦੀ ਇਧਰੋਂ ਦਰੋਲੀ ਭਾਈ ਏਰੀਏ ਤੋਂ ਖਰੀਦੀ ਸੀਗੀ ਜੀ, ਉੱਥੋਂ ਚੈੱਕ ਕੀਤੀ ਸੀ। ਤੇ ਅੱਜ ਵਹਿੜ ਇਹ ਮੈਂ ਵੈਸੇ ਇਹਨਾਂ ਨੂੰ ਵੇਖ ਕੇ ਹੀ ਦੱਸਤਾ ਸੀ ਵੀ ਖਾਲੀ ਹੈ ਬਾਈ, ਤੇ ਇਹ ਵਹਿੜ ਖਾਲੀ ਹੈ ਜੀ। ਠੀਕ ਹੈ, ਕਿੰਨਾ ਚਿਰ ਹੋ ਗਿਆ ਬਾਈ ਸਾਹਮਣੇ ਨੂੰ?
ਇਹ 3 ਮਹੀਨੇ ਹੋ ਗਏ ਪੂਰੇ। ਹਾਂ, 20 ਤਰੀਕ ਨੂੰ 3 ਮਹੀਨੇ ਹੋਏ।
3 ਮਹੀਨੇ ਹੋ ਗਏ ਜੀ। ਟ੍ਰਾਂਜੈਕਸ਼ਨ ਬਾਈ ਨੇ ਫੀਡ ਸ਼ੁਰੂ ਕੀਤੀ ਵੀ ਹੈ, ਠੀਕ ਹੈ। ਤੇ ਵਹਿੜ ਵੈਸੇ ਹੀ ਦੱਸੀ ਜਾਂਦੀ ਹੈ ਵੀ ਖਾਲੀ ਹੈ, ਤੇ ਬਾਈ ਹਜੇ ਕਹਿੰਦਾ ਜੀ ਮਹੀਨਾ ਕੁ ਰਹਿੰਦਾ, ਉਸ ਹਿਸਾਬ ਨਾਲ ਇਹਦੇ ਦਿਨ ਪੂਰੇ ਸੀ ਇਹਨਾਂ ਦੇ ਹਿਸਾਬ ਨਾਲ। 6 ਮਹੀਨਿਆਂ ਦੀ ਡਾਕਟਰ ਨੇ ਗੱਭਣ ਦੱਸੀ ਸੀਗੀ ਜੀ। ਤੇ ਇੱਕ ਚੀਜ਼ ਮੈਂ ਤੁਹਾਨੂੰ ਦੱਸਦਾ ਵੀ ਜਿੱਥੋਂ ਵੀ ਤੁਸੀਂ ਪਸ਼ੂ ਲੈਣਾ ਨਾ, ਭਲਾ ਤੁਹਾਨੂੰ ਖਰਚਾ ਪੈ ਜੇ, ਪਰ ਡਾਕਟਰ ਜਿਹੜਾ ਤੁਹਾਡੇ ਪਰਸਨਲ ਆਉਂਦਾ ਜੀ, ਜਿਹੜਾ ਪਿੰਡ ਦਾ ਡਾਕਟਰ ਆ, ਉਹਦੇ ਤੋਂ ਚੈੱਕ ਕਰਾਇਆ ਕਰੋ ਜੀ। ਪਾਸੇ ਵਾਲੇ ਡਾਕਟਰ ਨੂੰ ਤੁਸੀਂ ਕੀ ਜਾਣਦੇ ਆ ਵੀ ਉਹ ਡਾਕਟਰ ਹੈ ਜਾਂ ਨਹੀਂ। ਫਿਰ ਇਹ ਅੱਜ ਕੱਲ ਝੂਠ ਬਹੁਤ ਚੱਲੀ ਜਾਂਦਾ ਜੀ। ਬਾਈ ਇਹ ਵੀਡੀਓ ਤੇ ਲਈ ਸੀ ਤੁਸੀਂ?
ਹਾਂ, ਵੀਡੀਓ ਤੇ ਲਈ।
ਵੀਡੀਓ ਤੇ ਲਈ ਸੀ ਹਜੇ?
ਹਾਂਜੀ ਹਾਂ। ਇਹਦਾ ਉੱਥੇ ਉੱਥੇ ਨਾ ਇਹ ਲੈਣ ਗਏ ਸੀਗੇ, ਉੱਥੇ ਆਇਆ ਸੀ ਡਾਕਟਰ।
ਹਾਂਜੀ
ਮੈਂ ਕਿਹਾ ਯਾਰ ਬਾਈ ਯਾਰ ਇਹ ਵੀ ਚੈੱਕ ਕਰ ਦੇ।
ਹਾਂ ਹਾਂ।
ਤੇ ਉਹ ਕਹਿੰਦਾ ਚੱਲ ਕੋਈ ਨਹੀਂ, ਚੈੱਕ ਕਰ ਦਿੰਦੇ ਚੈੱਕ।
ਹਾਂਜੀ ਹਾਂਜੀ।
ਹਾਂ, ਤੇ ਉਹ ਕਹਿੰਦਾ 6 ਮਹੀਨਿਆਂ ਦੀ ਗੱਭਣ ਆ, ਅਸੀਂ ਚੱਲ ਪੈਸੇ ਦੇ ਕੇ ਲੈ ਆਂਦੀ।
ਉਦੋਂ ਕੋਈ ਦੁੱਧ ਦੁੱਧ ਨਹੀਂ ਸੀ ਬਾਈ?
ਉਦੋਂ ਸੀਗਾ ਹਲੇ 7-8 ਕਿਲੋ ਦੁੱਧ। ਹਾਂ, ਇਹ 40,000 ਦੀ ਲਈ ਸੀ।
ਠੀਕ ਹੈ, ਕਿੰਨੇ ਦੀ ਲਈ ਬਾਈ ਇਹ? 40,000 ਦੀ ਲਈ ਹੈ ਜੀ। ਕਿੰਨਾ ਖਰਚਾ ਕਰਤਾ ਹੁੰਦਾ ਜੀ ਬਾਈ?
ਖਰਚਾ ਤਾਂ ਉਦੋਂ ਦਾ ਕਰੀ ਜਾਂਦੇ ਆ ਜੀ, ਦੁੱਧ ਤਾਂ ਉਦੋਂ ਬਾਅਦ ਦਿੱਤਾ ਨਹੀਂ ਇਹਨੇ, ਮਹੀਨਾ ਕੁ ਦਿੱਤਾ ਵਾ।
ਤੇ ਲੱਸੀ ਇੰਨੀ ਸੀ ਉਦੋਂ ਵੀ ਕਿ ਥੋੜੀ ਜਿਹੀ ਬਣੀ ਆ?
ਹਾਂ, ਇਹ ਤੋਂ ਥੋੜੀ ਜ਼ਿਆਦਾ ਸੀ ਲੱਸੀ, ਹੁਣ ਮਾੜੀ ਜਿਹੀ ਸਮਾਂ ਦੀ ਪਾਣੀ ਫਿਰਿਆ ਵਾ।
ਤੇ ਤੁਹਾਨੂੰ ਵਹਿੜ ਦੀ ਸਿਹਤ ਵੇਖ ਕੇ ਨਹੀਂ ਪਤਾ ਲੱਗਿਆ ਵੀ 6 ਮਹੀਨੇ ਦੀ ਗੱਭਣ ਨਹੀਂ ਹੋਣੀ? ਚਲੋ ਡਾਕਟਰ ਨੇ ਕਿਹਾ ਤਾਂ।
ਬਾਈ ਤਾਂ ਉਹ ਡਾਕਟਰ ਨੇ ਕਹਿ ਦੇਣਾ, ਨਹੀਂ ਤਾਂ ਅਸੀਂ ਕਾਹਦੀ ਲਿਆਉਣੀ ਸੀ। ਮੈਂ ਕਿਹਾ ਚੱਲ।
ਹਾਂ, ਤੇ ਮੈਂ ਡਾਕਟਰਾਂ ਨੂੰ ਵੀ ਕਹਿੰਦਾ ਬਈ ਚਲੋ ਮੈਂ ਕਿਸੇ ਨੂੰ ਲਾ ਕੇ ਗੱਲ ਨਹੀਂ ਕਹਿ ਰਿਹਾ, ਦੇਖੋ ਜਿਹੜਾ ਬੰਦਾ ਆਪਣੇ ਤੋਂ ਪਸ਼ੂ ਚੈੱਕ ਕਰਾਉਂਦਾ ਭੁਲੇਖਾ ਪੈ ਜਾਂਦਾ, ਮੈਂ ਨਹੀਂ ਕਹਿੰਦਾ।
ਪਰ 6 ਮਹੀਨਿਆਂ ਦਾ ਬੱਚਾ ਯਾਰ ਹਨਾ, ਤੁਸੀਂ ਦੇਖੋ ਵੀ ਨਾਰਮਲ ਗੱਲ ਆ ਵੀ ਕਨਫਰਮ ਹੋ ਜਾਂਦਾ ਪਸ਼ੂ ਦਾ।
ਹਾਂ ਹਾਂ।
ਇਹਦੇ ਹੌਰਨ ਨਾਰਮਲ ਹੱਥ ਜਾਈ ਜਾਂਦੇ ਆ ਹਨਾ, ਤੇ ਆਪਾਂ ਗੱਭਣ ਕਹੀ ਜਾਂਦੇ ਆ। ਦੇਖੋ ਬੰਦੇ ਦਾ 40,000 ਰੁਪਏ ਦਾ ਸਿੱਧਾ ਲਾਸ ਹੈ। ਇਹ ਫਿਰ ਵੀ ਮੈਨੂੰ ਕਹਿੰਦਾ ਵੀ ਚੱਲ ਡਾਕਟਰ ਯਾਰ ਕੋਈ ਨਹੀਂ, ਛੱਡ ਪਰਾਂ। ਤੇ ਤੁਸੀਂ ਦੇਖੋ ਬੰਦੇ ਦਾ ਸਬਰ ਦੇਖੋ ਹਨਾ ਬਾਈ, ਤੇ ਆਪਾਂ ਯਾਰ ਸਿਰਫ ਆਪਦੇ 5-400 ਰੁਪਏ ਪਿੱਛੇ ਕਿਸੇ ਦਾ ਐ ਨਹੀਂ ਨਾ ਕਰ ਸਕਦੇ ਹਨਾ। ਜੇ ਤੁਹਾਨੂੰ ਨਹੀਂ ਕਨਫਰਮ ਹੁੰਦਾ, ਅਗਲੇ ਨੂੰ ਕਹਿ ਦਿਓ ਵੀ ਯਾਰ ਮੈਨੂੰ ਕਨਫਰਮ ਨਹੀਂ ਹੋਈ, ਠੀਕ ਹੈ। ਸਾਨੂੰ ਵੀ ਭੁਲੇਖੇ ਪੈ ਜਾਂਦੇ ਆ, ਪਰ ਸੌਦੇ ਵਾਲੇ ਪਸ਼ੂ 'ਚ ਬਾਈ ਬਣਾ ਇਹ ਚੀਜ਼ਾਂ ਤੋਂ ਗੁਰੇਜ਼ ਕਰਿਆ ਕਰੋ ਵੀ ਆਪਦੇ ਡਾਕਟਰ ਨੂੰ, ਪਰਸਨਲ ਡਾਕਟਰ ਨੂੰ ਚੈੱਕ ਕਰਾ ਕੇ ਲਿਆ ਕਰੋ। ਤੇ ਮੈਂ ਡਾਕਟਰਾਂ ਨੂੰ ਵੀ ਕਹਿੰਦਾ ਵੀ ਜੇ ਆਪਾਂ ਨੂੰ ਨਹੀਂ ਪਤਾ ਲੱਗਦਾ ਤਾਂ ਬਾਈ ਅਗਲੇ ਨੂੰ ਕਹਿ ਦਿਓ ਵੀ ਯਾਰ ਬਾਈ ਸਾਨੂੰ ਪਤਾ ਨਹੀਂ ਲੱਗਿਆ, ਕਿਸੇ ਹੋਰ ਤੋਂ ਚੈੱਕ ਕਰਾ ਲਾ ਹਨਾ, ਕਿਸੇ ਦਾ ਨੁਕਸਾਨ ਨਾ ਕਰਿਆ ਕਰੋ ਯਾਰ। ਦੇਖੋ 40,000 ਰੁਪਈਆ ਬੰਦੇ ਦਾ ਸਿੱਧਾ ਲੱਗਿਆ, ਠੀਕ ਆ, ਤੇ ਮੈਨੂੰ ਲੱਗਦਾ 20-25,000 ਰੁਪਈਆ ਇਹਨੇ ਊਂ ਵਿਚਾਰੇ ਨੇ ਉੱਤੇ ਲਾਤਾ ਹੋਊਗਾ। ਤੇ ਦੇਖ ਲਓ ਵੀ 60,000 ਰੁਪਈਆ ਲਾ ਕੇ ਵਹਿੜ ਅੱਜ ਉਵੇਂ ਹੀ ਖੜੀ ਆ, ਕੁਛ ਨਹੀਂ ਇਹਦੇ ਪੱਲੇ। ਦੇਖ ਲਓ ਛੱਡਣ ਵਾਲਾ ਕੰਮ ਹੀ ਹੈ ਬਾਈ। ਤੇ ਬਾਈ ਹੁਣ ਇਹਦੇ ਜੇ ਪੱਲੇ ਕੀ?
ਹਾਂ ਹਾਂ, ਛੱਡਣ ਵਾਲਾ ਹੀ ਕੰਮ।
ਹਾਂ, ਤੁਸੀਂ ਉਹ ਤਾਂ ਮੈਂ ਬਾਈ ਨੂੰ ਕਹਿਤਾ ਵੀ ਆਪਾਂ ਚੈੱਕ ਕਰਦੇ ਆ ਬਾਈ, ਮੈਨੂੰ ਖਾਲੀ ਲੱਗਦੀ ਆ, ਤੇ ਨਹੀਂ ਇਹ ਤਾਂ ਵਿਚਾਰਾ ਸਾਂਭੀ ਜਾਂਦਾ ਸੀ, ਜਿਹਨੇ ਟ੍ਰਾਂਜੈਕਸ਼ਨ ਇਹਨੂੰ ਪਾ ਦੇਣੀ ਸੀ ਹਨਾ, ਉਹ ਵੀ ਗੱਟਾ 2-3,000 ਰੁਪਈਏ ਦਾ ਗੱਟਾ ਉਹ ਵੀ ਐਵੇਂ ਹੀ ਜਾਣਾ ਸੀਗਾ, ਠੀਕ ਆ।
ਹੂੰ।
ਤੇ ਹੁਣ ਇਹਦਾ ਹੱਲ ਦੇਖੋ ਤੁਸੀਂ ਵੀ ਹਜੇ ਇਹ ਨਵੇਂ ਸਿਰੋਂ ਪਾਊਡਰ ਪਾ ਕੇ ਗੱਭਣ ਹੋ ਕੇ ਕਿੱਥੇ ਗੱਲ ਜਾਣੀ ਆ ਬਾਈ, ਸਾਲ ਸਾਲ ਮਰ ਗਿਆ ਪੂਰਾ ਵਿਚਾਰੇ ਦਾ ਹਨਾ, ਤੇ 50-60,000 ਰੁਪਈਆ ਲਾਸ ਹੋ ਗਿਆ।
ਆ ਸਾਲ ਤੇ ਦੁਬਾਰੇ ਸਾਲ ਮਰ ਗਿਆ।
ਤੇ ਹੁਣ ਇਹ ਇੱਥੇ ਆ ਕੇ ਫਿਰ ਬੰਦਾ ਹਾਰੂਗਾ ਹੀ ਨਾ ਯਾਰ, ਦੱਸ ਕੱਲ ਨੂੰ ਕਿਸੇ ਤੇ ਕਿਵੇਂ ਵਿਸ਼ਵਾਸ ਕਰ ਲੂਗਾ ਬੰਦਾ, ਠੀਕ ਆ।
ਹੂੰ।
ਜਿਹੜਾ ਪਸ਼ੂ ਤੁਸੀਂ ਵੀਡੀਓ ਤੇ ਲੈਂਦੇ ਆ, ਮੈਂ ਹਰੇਕ ਬੰਦੇ ਨੂੰ ਗਲਤ ਨਹੀਂ ਕਹਿੰਦਾ ਗਾ, ਪਰ ਤੁਸੀਂ ਬਾਈ ਆਪਦੇ ਡਾਕਟਰ ਨੂੰ ਜਾ ਕੇ ਚੈੱਕ ਕਰਾਇਆ ਕਰੋ ਜਿਹੜਾ ਤੁਹਾਡੇ ਬੰਦਾ ਡੇਲੀ ਆਉਂਦਾ, ਜਿਹਨੇ ਤੁਹਾਡੇ ਮੱਥੇ ਲੱਗਣਾ। ਹੁਣ ਜੇ ਬਾਈ ਦਾ ਆਪਦਾ ਪਰਸਨਲ ਡਾਕਟਰ ਹੁੰਦਾ ਤਾਂ ਉਹਨੂੰ ਲਾਂਭਾ ਤਾਂ ਬਾਈ ਤੂੰ ਦੇ ਸਕਦਾ ਸੀ ਹਨਾ, ਉਹ ਬੰਦੇ ਦਾ ਤਾਂ ਹੁਣ ਇਹਨੂੰ ਪਤਾ ਨਹੀਂ।
ਹਾਂ ਹਾਂ, ਉਹਦਾ ਹੂੰ।
ਫੇਰ ਜੇ ਤੁਸੀਂ ਪਾਸਿਓਂ ਚੈੱਕ ਕਰਾਉਣੇ ਆ ਕਿਸੇ ਡਾਕਟਰ ਤੋਂ ਤਾਂ ਪਹਿਲਾਂ ਪਤਾ ਕਰ ਲਿਆ ਕਰੋ ਵੀ ਬੰਦਾ ਡਾਕਟਰ ਕਿਹੜਾ ਕਿਵੇਂ ਆ, ਤੇ ਉਹਦਾ ਨੰਬਰ ਜ਼ਰੂਰ ਲਿਆ ਕਰੋ ਜੀ, ਠੀਕ ਆ। ਵੀ ਕੱਲ ਨੂੰ ਉਹ ਬੰਦੇ ਨੂੰ ਤੁਸੀਂ ਕਹਿ ਸਕੋ, ਚਲੋ ਗਲਤੀ ਵੱਡਿਆਂ ਵੱਡਿਆਂ ਤੋਂ ਹੋ ਜਾਂਦੀ ਹੈ, ਮੈਂ ਡਾਕਟਰ ਨੂੰ ਉਹ ਨਹੀਂ ਗੱਲ, ਪਰ ਫਿਰ ਵੀ 6 ਮਹੀਨਿਆਂ ਦਾ ਪਸ਼ੂ ਤਾਂ ਨਾਰਮਲ ਪਤਾ ਲੱਗ ਹੀ ਜਾਂਦਾ ਵੀ ਹੌਰਨ ਇਹਦੇ ਨਾਰਮਲ ਹੱਥ ਜਾਈ ਜਾਂਦੇ। ਮੈਂ ਬਾਈ ਨੂੰ ਇੱਕ ਸਕਿੰਟ 'ਚ ਵੇਖ ਕੇ ਹੀ ਦੱਸਤਾ, ਵੇਖ ਕੇ ਹੀ ਦੱਸਤਾ ਜੀ ਮੈਂ ਤੁਹਾਨੂੰ।
ਹੂੰ। ਹਾਂ ਹਾਂ, ਵੇਖ ਕੇ ਤੁਸੀਂ ਤਾਂ ਚੈੱਕ ਨਹੀਂ ਕੀਤੀ।
ਹਾਂ, ਮੈਂ ਤੁਹਾਨੂੰ ਵੇਖ ਕੇ ਦੱਸਤਾ ਵੀ ਇਹ ਖਾਲੀ ਹੈ ਹਨਾ।
ਹਾਂ।
ਤੇ 6 ਮਹੀਨਿਆਂ ਦਾ ਪਸ਼ੂ ਯਾਰ, ਬੱਚਾ ਵੀ ਵੜਕਦਾ ਹਨਾ, ਹੱਥ ਵੀ ਲੱਗਦਾ, ਕੋਈ 3 ਮੀਟਰ ਤੋਂ ਵੀ ਆਪਾਂ ਚੈੱਕ ਕਰਦੇ ਆ। ਤੇ ਤੁਸੀਂ ਇਹ ਕਿੱਡਾ ਵੱਡਾ ਲਾਸ ਆ ਬਈ, ਇਹ ਚੀਜ਼ ਦਾ ਯਾਰ ਥੋੜਾ ਧਿਆਨ ਰੱਖਿਆ ਕਰੋ। ਵੇਖ ਜੇ ਆਪਾਂ ਪਸ਼ੂਆਂ ਵਾਲੇ ਲਗਾਉਂਦੇ ਆ ਤਾਂ ਆਪਣੇ ਡਾਕਟਰਾਂ ਦਾ ਕੰਮ ਹੈ, ਤੇ ਪਰ ਆਪਾਂ ਝੂਠ ਨਾ ਮਾਰਿਆ ਕਰੋ। ਪਰ ਮੈਨੂੰ ਇਹ ਕਨਫਰਮ ਲੱਗਦਾ ਵੀ ਇਹ ਬੰਦੇ ਨੇ ਝੂਠ ਮਾਰਿਆ ਹਨਾ, ਇਹ ਚੀਜ਼ ਨਹੀਂ ਚਾਹੀਦੀ ਬਈ, ਇਹ ਗਲਤ ਗੱਲ ਆ ਯਾਰ ਭਲੇ।
ਨਾਲੇ ਆਉਣਾ ਇਹ ਜੇ ਘਰੇ ਆ ਕੇ ਮੰਨ ਲਾ ਬੱਚਾ ਸੱਟ ਗਿਆ, 6 ਮਹੀਨੇ ਦਾ ਬੱਚਾ ਦਾ ਪਤਾ ਵੀ ਲੱਗ ਜਾਂਦਾ।
ਫੇਰ ਤੁਸੀਂ ਅੱਜ ਮੇਰੇ ਤੋਂ ਚੈੱਕ ਥੋੜੀ ਕਰਾਉਂਦੇ ਬਈ, ਹੁਣ ਮੈਂ ਤਾਂ ਤੁਹਾਡੇ ਪਹਿਲੀ ਵਾਰੀ ਆਇਆ।
ਹਾਂ ਹਾਂ ਹਾਂ, ਫਿਰ ਹਾਂ,
ਜੇ ਇਹਦਾ ਬੱਚਾ ਸਿੱਟਿਆ ਹੁੰਦਾ ਫਿਰ ਤੁਸੀਂ ਮੈਨੂੰ ਦੱਸ ਦਿੰਦੇ ਵੀ ਡਾਕਟਰ ਆਪਾਂ ਗੱਭਣ ਲਈ ਸੀ ਯਾਰ ਇਹ ਬੱਚਾ ਸਿੱਟ ਗਈ, ਫਿਰ ਮੇਰੇ ਤੋਂ ਚੈੱਕ।
ਬੱਚਾ ਸੱਟ ਗਈ। ਹਾਂ, ਨਹੀਂ ਉਹ ਪਤਾ ਲੱਗ ਜਾਂਦਾ ਨਾ, ਜੇ ਆਪਾਂ ਕਹਦੇ ਅਣਜਾਣੇ ਅਣਜਾਣੇ ਪਤਾ ਨਹੀਂ ਲੱਗਾ ਵੀ ਕਦੋਂ ਸੱਟ ਗਏ।
ਹਾਂ ਹਾਂ, 6 ਮਹੀਨਿਆਂ ਦਾ ਬੱਚਾ ਤਾਂ ਨਾਰਮਲ ਗੱਲ ਆ ਜੀ, ਕਤੂਰੇ ਜਿੱਦਾਂ ਬੱਚਾ ਤਾਂ ਬਣਿਆ ਹੀ ਹੁੰਦਾ, ਪਤਾ ਲੱਗ ਹੀ ਜਾਂਦਾ।
ਹੂੰ।
ਪਰ ਐਡਾ ਜ਼ਿਮੀਂਦਾਰ ਬੰਦਾ ਕੋਈ ਜਿਹੜਾ ਬੰਦਾ ਘਰੇਲੂ ਆ ਉਹ ਮਾੜਾ ਨਹੀਂ ਹੁੰਦਾ ਵੀ ਫਲ ਸਿੱਟੇ। ਨਾਲੇ ਇਹਨੇ ਤਾਂ ਅੱਜ ਵੀ ਮੈਨੂੰ ਕਿਹਾ, ਕਹਿੰਦਾ ਵੀ ਚੱਲ ਕੋਈ ਨਹੀਂ ਯਾਰ ਜਿਹੜਾ ਕੁਝ ਹੋ ਗਿਆ ਹਨਾ। ਪਰ ਇਹ ਚੀਜ਼ ਬਈ ਯਾਰ ਉਹਨਾਂ ਤੱਕ ਪਹੁੰਚਣੀ ਚਾਹੀਦੀ ਹੈ ਨਾ, ਵੀਡੀਓ ਨੂੰ ਸ਼ੇਅਰ ਕਰਿਓ ਜੀ ਵੱਧ ਤੋਂ ਵੱਧ, ਠੀਕ ਹੈ, ਵੀ ਯਾਰ ਬੰਦੇ ਨੂੰ ਪਤਾ ਤਾਂ ਲੱਗ ਸਕੇ ਯਾਰ ਵੀ ਮੇਰੇ ਤੋਂ ਗਲਤੀ ਹੋਈ ਹੈ ਤੇ ਕਿਸੇ ਦਾ ਨੁਕਸਾਨ ਹੋਇਆ। ਗਲਤੀ ਕਿਸੇ ਤੋਂ ਵੀ ਹੋ ਸਕਦੀ ਹੈ, ਇਹ ਨਹੀਂ ਕਹਿੰਦਾ ਮੇਰੇ ਤੋਂ ਵੀ ਹੋ ਸਕਦੀ ਹੈ, ਪਰ ਯਾਰ ਥੋੜਾ ਜਿਹਾ ਦੇਖਿਆ ਕਰੋ ਬਾਈ ਬਣਾ ਵੀ ਅਗਲੇ ਦਾ ਯਾਰ ਇੰਨੇ ਪੈਸੇ ਲਾਏ ਆ ਹਨਾ, ਤੇ 6 ਮਹੀਨਿਆਂ ਦਾ ਪਸ਼ੂ ਨਾਰਮਲ ਹਰੇਕ ਬੰਦਾ ਚੈੱਕ ਕਰ ਸਕਦਾ, ਪਰ ਇਹਦੇ ਤਾਂ ਕਨਫਰਮ ਪਤਾ ਲੱਗੀ ਜਾਂਦਾ, ਸਿਹਤ ਦੇਖ ਕੇ ਪਤਾ ਲੱਗੀ ਜਾਂਦਾ ਵੀ ਗਾਂ ਖਾਲੀ ਹੈ ਹਨਾ, ਤੇ ਆਪਾਂ ਇਹਨੂੰ ਗੱਭਣ ਕਹੀ ਜਾਂਦੇ ਆ ਹਨਾ।
ਹੂੰ।
ਮੈਂ ਕਿਸੇ ਡਾਕਟਰ ਨੂੰ ਲਾ ਕੇ ਗੱਲ ਨਹੀਂ ਕਰ ਰਿਹਾ ਜੀ, ਕੋਈ ਗੁੱਸਾ ਨਾ ਕਰੇ ਇਹ ਗੱਲ ਦਾ, ਪਰ ਮੈਂ ਮੰਨ ਲਓ ਇਹਨਾਂ ਦੇ ਹੱਕ 'ਚ ਗੱਲ ਕਰ ਰਿਹਾ ਵੀ ਇਹਨਾਂ ਨਾਲ ਧੱਕਾ ਹੋਇਆ ਵਿਚਾਰਿਆਂ ਨਾਲ। 60,000 ਰੁਪਈਆ, 70,000 ਰੁਪਈਆ ਇਹਨਾਂ ਦਾ ਬਿਨਾਂ ਗੱਲ ਤੋਂ ਗਿਆ ਤੇ ਸਾਲ ਮਰ ਜਾਣਾ ਦੇਖ ਲਓ। ਠੀਕ ਹੈ, ਇਹ ਗੱਲ ਤੋਂ ਬਾਈ ਗੁਰੇਜ਼ ਕਰਿਆ ਕਰੋ ਵੀ ਜਿਹੜਾ ਪਸ਼ੂ ਤੁਸੀਂ ਲੈਂਦੇ ਆ ਕੋਈ, ਭਲਾ ਤੁਹਾਨੂੰ 2000 ਰੁਪਈਆ ਖਰਚਾ ਪੈ ਜੇ, ਡਾਕਟਰ ਕਹੇ ਯਾਰ ਮੈਂ ਤਾਂ ਇੰਨੇ ਪੈਸੇ ਲਊਂਗਾ। ਹੁਣ ਕਿੰਨੇ ਦੀ ਲਈ ਹੈ? 40,000 ਦੀ। ਜੇ ਇੱਥੋਂ ਡਾਕਟਰ ਜਾਂਦਾ ਵੱਧ ਤੋਂ ਵੱਧ ਤੇਰੇ ਤੋਂ 1000 ਰੁਪਈਆ ਲੈਂਦਾ।
40 ਦੇ ਲਈ ਜੀ। ਕੁਛ ਵੀ ਨਹੀਂ ਲੈਣਾ ਸੀ ਉਹਨਾਂ ਦਾ ਵਿਚਾਰੇ ਨੇ। ਹਾਂ ਹਾਂ, ਤਸੱਲੀ ਹੋਈ।
ਹਾਂ, ਕੁਝ ਵੀ ਨਹੀਂ ਲੈਣਾ ਸੀ, ਪਰ ਤੇਰੀ ਤਸੱਲੀ ਤਾਂ ਹੁੰਦੀ ਨਾ, ਤੂੰ ਮੁੜਿਆ ਆਉਂਦਾ ਹਨਾ।
ਹੂੰ।
ਇਹ ਵੀਡੀਓ 'ਚ ਉਹ ਬੰਦੇ ਨੇ ਬੋਲਿਆ ਸੀ ਵੀ ਗੱਭਣ
ਉਹਨੇ ਜੇ ਉਹ ਡਾਕਟਰ ਨਾ ਆਏ ਹੁੰਦੇ ਨਾ, ਫਿਰ ਮੈਂ ਮੁੜ ਵੀ ਆਉਣਾ ਸੀ। ਉਹ ਮੈਂ
ਨਹੀਂ, ਜਦੋਂ ਵੀਡੀਓ ਬਣਾਈ ਹੈ ਵੈੜ ਦੀ ਬਣੀ ਹੈ, ਉਹ ਬੋਲਿਆ ਵਾ।
ਉਹ ਬਾਈ ਨੇ ਕਿਹਾ ਸੀ, ਉਹ ਕਹਿੰਦਾ 6 ਮਹੀਨੇ ਦੀ ਗੱਭਣ ਆ, 10 ਕਿਲੋ ਤੇ 10 ਕਿਲੋ ਦੁੱਧ ਕਹਿੰਦਾ ਉਹਨੇ।
ਅੱਛਾ, 6 ਮਹੀਨਿਆਂ ਦੀ ਗੱਭ ਹੈ, ਉਹ ਵੀਡੀਓ ਤੁਹਾਡੇ ਕੋਲੇ ਹੁਣ ਵੀ ਹੋਊਗੀ। ਅੱਛਾ ਜੀ, ਉਦੋਂ ਦੁੱਧ ਦਿੰਦੀ ਸੀ 10 ਕਿਲੋ?
ਹੂੰ। ਹਾਂ, ਦੋ ਮੈਂ ਚੋ ਕੇ ਲਿਆਂਦੀ ਉਦੋਂ 8 ਕਿਲੋ ਦੁੱਧ, 4 ਕਿਲੋ ਦੁੱਧ ਦਿੱਤਾ ਨੇ ਆਕੜਾਂ ਦਾ।
ਅੱਛਾ, ਤੇ ਉਹ ਵੈੜ ਮੰਨ ਕੇ ਚੱਲੋ ਉਦੋਂ ਦੀ ਸਾਂਭੀ ਜਾਂਦੇ ਆ ਤੁਸੀਂ।
ਹਾਂ, ਉਹ ਵੀ ਸਾਂਭੀ ਜਾਂਦੇ ਆ।
ਹਾਂ, ਤੇ ਵੈੜ ਮੇਰੇ ਹਿਸਾਬ ਨਾਲ ਮੈਨੂੰ ਤਾਂ ਇੱਕ ਵਾਰੀ ਵੀ ਸੂਈ ਨਹੀਂ ਲੱਗਦੀ ਬਈ ਯਾਰ।
ਹੈਂ, ਪਤਾ ਨਹੀਂ ਉਹ ਤਾਂ ਹੁਣ ਕਹਿੰਦੇ ਦੂਜੇ ਸੂਏ ਸੂਣਾ ਹੈ, ਪਹਿਲੇ ਹੋ ਸਕਦਾ ਕੀ ਕੈਟ ਕੁੱਟ ਲਾਈ ਹੋਵੇ।
ਕਿਉਂ ਕਹਿੰਦੇ ਆ ਸੂਈ ਆ? ਹਾਂ, ਚਲੋ ਇਹ ਤਾਂ ਹਾਂ ਹੋ ਸਕਦਾ ਜੀ, ਪਰ ਚਲੋ ਆਪਾਂ ਇਹ ਤਾਂ ਨਹੀਂ ਕਹਿ ਸਕਦੇ।
ਹਾਂ ਹਾਂ, ਉਹ ਤਾਂ ਊਂ ਵੀ ਕਹਿੰਦੇ ਮੂੰਹ ਚੌਕੀ ਆ ਇਹ।
ਹਾਂ ਹਨਾ, ਤੇ ਪਰ ਧੱਕਾ ਹੋਇਆ ਜੀ ਬਾਈ ਨਾਲ, ਤੇ ਗਲਤ ਗੱਲ ਆ ਬਾਈ ਯਾਰ।
ਹੂੰ
ਦੇਖੋ ਵਿੱਚ ਵੀਡੀਓ ਪਾਉਣ ਤੋਂ ਪਹਿਲਾਂ ਅਕਸਰ ਬਾਈ ਉਹਨੇ ਵੀ ਚੈੱਕ ਕਰਾਈ ਹੋਊਗੀ, ਜਿਹੜੇ ਬੰਦੇ ਨੇ ਵੀਡੀਓ ਪਾਈ ਆ ਉਹਨੇ ਵੀ ਤਾਂ ਚੈੱਕ ਕਰਾ ਕੇ ਫੇਰ ਹੀ ਵੀਡੀਓ ਪਾਈ ਆ ਨਾ।
ਹੂੰ ਹੂੰ।
ਜੇ ਉਹਨੂੰ ਪਤਾ ਬਈ ਇਹ ਕਨਫਰਮ ਗੱਭਣ ਆ, ਫੇਰ ਹੀ ਅਕਸਰ ਬੰਦੇ ਨੇ ਚੈੱਕ ਕਰਾ ਕੇ ਵੀਡੀਓ ਪਾਈ ਆ।
ਹਾਂ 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 ਹਾਂ।
ਹਾਂ, ਗਲਤ ਗੱਲ ਆ ਬਾਈ ਯਾਰ, ਇਹ ਇੱਥੇ ਹੀ ਰਹਿ ਜਾਣਾ ਸਾਰਾ ਕੁਝ ਬਾਈ, ਪੈਸਾ ਪੂਸਾ ਨਾਲ ਨਹੀਂ ਜਾਣਾ, ਪਰ ਕਿਸੇ ਦੀਆਂ ਬਾਤਚੀਤਾਂ ਨਾ ਲਿਆ ਕਰੋ 40-50 ਹਜ਼ਾਰ ਪਿੱਛੇ, ਠੀਕ ਆ। ਇਹ ਬੰਦਾ ਏਡਾ ਚੰਗਾ, ਇਹਨੇ ਫਿਰ ਵੀ ਕਹਿਤਾ, ਕਹਿੰਦਾ ਚੱਲ ਛੱਡ ਯਾਰ ਬਾਈ।
ਆਹੋ, ਮੈਂ ਕਿਹਾ ਚੱਲ ਹੁਣ ਕਿਹੜਾ 3-4 ਮਹੀਨੇ ਹੋਏ।
ਹਾਂ ਹਨਾ, ਤੇ ਪਰ ਕੋਈ ਐ ਨਹੀਂ ਵੀ ਇਹਨੇ ਫਲ ਸਿੱਟਿਆ, ਇਹ ਗਾਂ ਖਾਲੀ ਹੈ, ਸ਼ੌਰ ਖਾਲੀ ਹੈ ਬਈ, ਮੈਂ ਹੁਣੇ ਚੈੱਕ ਕੀਤੀ ਹੈ।
ਹੂੰ
ਜੇ ਕੋਈ ਬੰਦੇ ਨੂੰ ਕੋਈ ਵਹਿਮ ਹੋਵੇ, ਕਈ ਵਾਰੀ ਹੁੰਦਾ ਵੀ ਇਹਨੂੰ ਪਤਾ ਨਾ ਲੱਗਿਆ ਹੋਵੇ, ਆਪਾਂ ਗਾਂ ਦੇ ਬਰਾਬਰ ਪੈਸੇ ਤੋਲ ਦਿਆਂਗੇ ਬਾਈ, ਜੇ ਕੋਈ ਬੰਦਾ ਕਹਿ ਦੇ ਵੀ ਗੱਭਣ ਆ, ਠੀਕ ਹੈ।
ਹੂੰ।
ਧੰਨਵਾਦ ਜੀ, ਵੀਡੀਓ ਨੂੰ ਸ਼ੇਅਰ ਕਰਿਓ ਜੀ ਵੱਧ ਤੋਂ ਵੱਧ।